ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਕਲੈਕਸ਼ਨ ਤੁਹਾਡੇ ਵਾਸਤੇ ਬਹੁਤ ਜ਼ਬਰਦਸਤ ਜੀ ਲੈ ਕੇ ਆਏ ਹਾਂ ਅਸੀਂ। ਬਹੁਤ ਸੋਹਣੇ ਸੂਟ ਨੇ ਜਿਹੜੇ ਅਸੀਂ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਣੇ ਆ। ਫੰਕਸ਼ਨਲ ਸੂਟ ਨੇ ਜੀ ਸਾਰੇ ਤੇ ਬਹੁਤ ਘੱਟ ਪ੍ਰਾਈਸ ਵਿੱਚ ਨੇ ਜਿਹੜੇ ਅਸੀਂ ਤੁਹਾਨੂੰ ਬਿਲਕੁਲ ਨਵੀਂ ਜੀ ਕਲੈਕਸ਼ਨ ਦੇਣ ਲੱਗੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਆ ਤੇ ਬਾਕੀ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ ਜੀ, ਤੁਹਾਨੂੰ ਕਿੱਦਾਂ ਲੱਗੇ ਸਾਰੇ ਸੂਟ। ਇਹ ਹੈਗਾ ਅੱਜ ਦਾ ਆਪਣਾ ਫਰਸਟ। ਪਹਿਲਾਂ ਤਾਂ ਕਲਰ ਹੀ ਬਹੁਤ ਜ਼ਿਆਦਾ ਟ੍ਰੈਂਡ 'ਚ ਆ ਜੀ, ਰਸਟ ਸ਼ੇਡ ਆ, ਠੀਕ ਆ। ਤੇ ਵਰਕ ਤੁਸੀਂ ਦੇਖ ਸਕਦੇ ਹੋ ਸਾਰੇ ਸੂਟਾਂ ਦੇ ਤੇ ਪ੍ਰਾਈਸ ਵੀ ਬਹੁਤ ਇਹਨਾਂ ਦੇ ਤੁਹਾਨੂੰ ਹੈਰਾਨ ਕਰਨੇ ਵਾਲੇ ਹੋਣਗੇ। ਤੇ ਪਹਿਲਾਂ ਤਾਂ ਸਲਵਾਰ ਦਾ ਸਟੱਫ ਦਿਖਾ ਦਾਂ ਤੇ ਨਾਲ ਇਹ ਆਪਣੇ ਲਾਈਨਿੰਗ ਦੇ ਕੰਮ ਆ ਜਾਏਗਾ। ਇਹ ਹੈਗਾ ਜੀ ਸਲਵਾਰ ਦਾ ਸਟੱਫ ਹੈ, ਬਹੁਤ ਸੋਹਣਾ ਸਿਲਕ ਸਲਵਾਰ ਹੈ ਜੀ ਇਹ। ਤੇ ਸਿਲਕ ਦੀ ਸਲਵਾਰ ਦੇ ਨਾਲ ਤੁਹਾਨੂੰ ਇੱਕ ਗਲਾਸ ਟਿਸ਼ੂ ਦੇ ਉੱਪਰ ਸ਼ਰਟ ਮਿਲ ਜਾਏਗੀ। ਇਹ ਆਪਣਾ ਕਲਰ ਆ ਜਾਏਗਾ ਜੀ ਰਸਟ ਸ਼ੇਡ। ਮੈਂ ਤਾਂ ਹੀ ਪਹਿਲਾਂ ਸਲਵਾਰ ਖੋਲੀ ਸੀਗੀ, ਤੁਹਾਨੂੰ ਪ੍ਰੋਪਰ ਕਲਰ ਸਮਝ ਆ ਜਾਏਗਾ। ਐਦਾਂ ਬਣਿਆ ਹੋਇਆ ਇਹਦਾ ਨੈਕ, ਬਹੁਤ ਸੋਹਣਾ ਮਸ਼ੀਨੀ ਵਰਕ ਦੇ ਨਾਲ ਰਹੇਗਾ ਸਾਰੇ ਹੀ ਸੂਟ। ਹੈਂਡ ਦਾ ਟੱਚ ਦਿੱਤਾ ਹੋਇਆ ਜੀ ਵਿੱਚ ਇਹਦੇ ਸਿੱਪੀ ਦੇ ਨਾਲ। ਨੈਕ ਆ, ਨੀਚੇ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਕਿਉਂਕਿ ਘੇਰਾ ਨਹੀਂ ਬਣਿਆ ਹੋਇਆ। ਤੁਹਾਡੀ ਚੁਆਇਸ ਆ, ਤੁਸੀਂ ਜਿੰਨੀ ਮਰਜ਼ੀ ਲੈਂਥ ਰੱਖ ਸਕਦੇ ਹੋ, ਸ਼ਾਰਟ ਕੁੜਤੀ ਬਣਾ ਸਕਦੇ ਹੋ। ਬਿਲਕੁਲ ਸ਼ਾਰਟ ਕੁੜਤੀ ਦੇ ਨਾਲ ਤੁਸੀਂ ਇਹਨਾਂ ਦੇ ਨਾਲ ਕਲੀਆਂ ਵਾਲੇ ਡਿਵਾਈਡਰ ਬਣਾ ਸਕਦੇ ਹੋ, ਲਹਿੰਗਾ ਬਣਾ ਸਕਦੇ ਹੋ। ਤੁਹਾਡੀ ਚੁਆਇਸ ਆ ਜੀ, ਤੁਸੀਂ ਇਸ ਸੂਟ ਨੂੰ ਕਿਵੇਂ ਸਟਿਚਿੰਗ ਕਰਾ ਕੇ ਲੁੱਕ ਇਹਦੀ ਚੇਂਜ ਕਰਨੀ ਆ। ਮੇਨ ਹੈਗਾ ਜੀ ਅੱਜ ਦੀ ਵੀਡੀਓ ਦੇ ਮੇਨ ਦੁਪੱਟੇ ਰਹਿਣਗੇ। ਬਹੁਤ ਸੋਹਣੇ ਜਿਹੇ ਦੁਪੱਟੇ ਨੇ, ਗਲਾਸ ਟਿਸ਼ੂ ਦੇ ਦੁਪੱਟੇ ਆ। ਲੁੱਕ ਲਾਈਕ ਹੈਵੀ ਪਰ ਹੈਗੇ ਲਾਈਟ weight ਨੇ। ਵਰਕ ਬਹੁਤ ਸੋਹਣਾ ਹੈ, ਮਸ਼ੀਨੀ ਵਰਕ ਦੇ ਨਾਲ ਨਾਲ ਇੱਕ ਨਵੀਂ ਜਿਹੀ ਚੀਜ਼ ਦਿਖਾਉਂਦੇ ਆ ਜੀ, ਬਿਲਕੁਲ ਪੈਚ ਕੀਤਾ ਹੋਇਆ ਇਹ ਸਾਰਾ ਪੈਚ ਕੀਤਾ ਹੋਇਆ। ਹੈਂਡ ਦਾ ਟੱਚ ਸਿੱਪੀ ਦੇ ਨਾਲ ਹੈ ਜੀ। ਬਹੁਤ ਸੌਫਟ ਦੁਪੱਟਾ, ਸਿਰ ਤੇ ਲਓ, ਜਿੱਦਾਂ ਮਰਜ਼ੀ ਦੁਪੱਟਾ ਵੀਅਰ ਕਰੋ, ਤੁਹਾਡੀ ਚੁਆਇਸ ਆ। ਬਹੁਤ ਸੋਹਣੇ ਲੱਗਦੇ ਨੇ, ਹੈਵੀ ਲੁੱਕ ਦੇ ਵਿੱਚ ਨੇ ਤੇ ਵੈਸੇ ਲਾਈਟ weight ਨੇ। ਫੋਰ ਸਾਈਡ ਇਹ ਲੇਸ ਨਹੀਂ ਹੈਗੀ, ਸਾਰਾ ਵਰਕ ਹੀ ਕੀਤਾ ਹੋਇਆ ਦੁਪੱਟੇ ਦੇ ਉੱਪਰ, ਠੀਕ ਹੈ ਜੀ। ਜਾਲ ਦੁਪੱਟੇ ਦੇ ਨਾਲ ਆ। ਸਿੰਪਲ ਜੀ, ਮਤਲਬ ਕਿ ਸ਼ਰਟ ਜਿਹੜੀ ਬਹੁਤ ਜ਼ਿਆਦਾ ਹੈਵੀ ਨਹੀਂ ਕੀਤੀ ਹੋਈ, ਤਾਂ ਜੋ ਦੁਪੱਟਾ ਟੂ ਮੱਚ ਹੈਵੀ ਹੈ ਇਸ ਦਾ ਲੁੱਕ ਲਾਈਕ, ਤਾਂ ਬਹੁਤ ਸੋਹਣੀ ਲੁੱਕ ਆਏਗੀ ਜੀ ਸੂਟ ਬਣਨ ਤੋਂ ਬਾਅਦ। ਤੇ ਪ੍ਰਾਈਸ ਦਵਾਂਗੇ ਅਸੀਂ ਤੁਹਾਨੂੰ ਇਹਨਾਂ ਦਾ 3600, 3600 ਦਾ ਸੂਟ ਆ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ ਤੇ ਕਲਰ ਆਪਸ਼ਨ ਅਸੀਂ ਤੁਹਾਨੂੰ ਦੇ ਦਿੰਦੇ ਆ ਜੀ ਕਾਫੀ ਸਾਰੇ।
ਇਹ ਹੈਗਾ ਇਹਦਾ ਸੈਕਿੰਡ ਕਲਰ ਗਾਜਰੀ ਟੋਨ ਤੇ। ਇਹ ਸਲਵਾਰ ਦਾ ਕਲਰ ਤੁਸੀਂ ਦੇਖ ਸਕਦੇ ਹੋ, ਗਾਜਰੀ ਟੋਨ ਤੇ ਸੈਕਿੰਡ ਕਲਰ ਆ। ਥਰਡ ਕਲਰ ਹੈਗਾ ਜੀ ਇਹਦਾ, ਇਹ ਨਿਓਨ ਮਸਟਰਡ ਸ਼ੇਡ ਆ। ਤੁਸੀਂ ਇਹਨੂੰ ਹਲਦੀ ਤੇ ਪਾ ਸਕਦੇ ਹੋ, ਮਹਿੰਦੀ ਤੇ ਪਾ ਸਕਦੇ ਹੋ। ਤੁਸੀਂ ਸਟਿਚਿੰਗ ਇਸ ਤਰ੍ਹਾਂ ਕਰਵਾਇਓ ਸੂਟ ਦੀ, ਵੈਸੇ ਤਾਂ ਸਲਵਾਰ ਸੂਟ ਵੀ ਬਹੁਤ ਸੋਹਣਾ ਲੱਗੇਗਾ, ਬਟ ਜੇ ਤੁਸੀਂ ਇਹਨੂੰ ਡਿਜ਼ਾਈਨਰ ਜਿਹਾ ਸੂਟ ਬਣਾ ਲਓਗੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਏਗੀ। ਪ੍ਰਾਈਸ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ ਬਣ ਜਾਏਗਾ। ਠੀਕ ਹੈ ਜੀ, ਠੀਕ ਹੈ। ਇਹ ਹੈਗਾ ਅੱਜ ਦਾ ਆਪਣਾ ਫਰਸਟ ਸੈੱਟ। ਕਲਰ ਆਪਸ਼ਨ ਤੁਸੀਂ ਦੇਖ ਸਕਦੇ ਹੋ, ਚਾਰ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ ਜੀ। 3600 ਅੱਜ ਦੀ ਵੀਡੀਓ ਦਾ ਪ੍ਰਾਈਸ ਰਹੇਗਾ। 3600 ਦੇ ਵਿੱਚ ਤੁਹਾਨੂੰ ਇਹ ਬਹੁਤ ਸੋਹਣੀ ਜਿਹੀ ਕਲੈਕਸ਼ਨ ਮਿਲਦੀ ਆ। ਇਹਨਾਂ ਦਾ ਪ੍ਰਾਈਸ ਕੱਢਣਾ ਸੀਗਾ ਜੀ ਅਸੀਂ 4500, ਬਟ ਸਾਡੇ ਵੈਂਡਰਸ ਦੀ ਕਾਲ ਆਈ ਹੈ ਕਿ ਬਹੁਤ ਸਾਰਾ ਸਟਾਕ ਹੈਗਾ, ਤੁਸੀਂ ਜਿੰਨਾ ਸੇਲ ਕਰਨਾ ਇਹਨੂੰ ਕਰ ਸਕਦੇ ਹੋ ਘੱਟ ਪ੍ਰਾਈਸ ਤੇ, ਤੇ ਤਾਂ ਕਰਕੇ ਅਸੀਂ ਤੁਹਾਨੂੰ ਦੇ ਰਹੇ ਹਾਂ ਹੁਣ ਇਹ 3600 ਦਾ। ਤੁਸੀਂ ਫਾਇਦਾ ਚੁੱਕ ਸਕਦੇ ਹੋ ਜੀ, ਤੁਹਾਡੇ ਫਾਇਦੇ ਦੀ ਬਹੁਤ ਸੋਹਣੀ ਆਈਟਮ ਆ। ਨੈਕਸਟ ਦੇ ਰਹੇ ਹਾਂ, ਇਹ ਹੈਗਾ ਨੈਕਸਟ, ਇਹਦੇ ਵਿੱਚ ਬਹੁਤ ਸੋਹਣਾ ਜਿਹਾ ਮਰਜੈਂਟਾ ਸ਼ੇਡ, ਕਲਰ ਵੀ ਬਹੁਤ ਸੋਹਣਾ। ਇਹ ਨਾ ਡਾਰਕ, ਮਤਲਬ ਕਿ ਟੂ ਮੱਚ ਬ੍ਰਾਈਟ ਨਹੀਂ ਹੈਗਾ। ਜਿਨ੍ਹਾਂ ਨੇ ਵੀ ਇਹ ਵਾਲਾ ਸੂਟ ਆਰਡਰ ਕਰਨਾ ਹੋਇਆ, ਇੱਕ ਵਾਰੀ ਕਨਫਰਮ ਕਰ ਲਿਓ। ਅਸੀਂ ਇਹਦੀ ਸਲਵਾਰ ਚੇਂਜ ਕਰਾਂਗੇ ਕਿਉਂਕਿ ਸਲਵਾਰ ਦੇ ਵਿੱਚ ਹਲਕੇ ਹਲਕੇ ਜਾਂ ਕਿਤੇ ਕਿਤੇ ਦਾਗ ਹੈ। ਤਾਂ ਜੇ ਕਿਸੇ ਨੂੰ ਇਹ ਵਾਲਾ ਸੂਟ ਪਸੰਦ ਆਇਆ ਤਾਂ ਸਾਨੂੰ ਤੁਸੀਂ ਦੱਸ ਦਿਓ ਵੀ ਇਸ ਦੀ ਸਲਵਾਰ ਦੇ ਵਿੱਚ ਥੋੜ੍ਹਾ ਜਿਹਾ ਦਾਗ ਆਇਆ, ਤੇ ਅਸੀਂ ਉਹ ਚੇਂਜ ਕਰਕੇ ਤੁਹਾਨੂੰ ਦਵਾਂਗੇ ਡਾਈ ਕਰਾ ਕੇ। ਤੇ ਇਹ ਹੈਗਾ ਗਲਾਸ ਟਿਸ਼ੂ ਦੇ ਉੱਪਰ ਹੀ ਸ਼ਰਟ ਦਾ ਬਹੁਤ ਸੋਹਣਾ ਜਿਹਾ ਪਾਣੀ ਗੋਲਡਨ ਤਿੱਲੇ ਦੇ ਨਾਲ ਇੱਦਾਂ ਡਿਜ਼ਾਈਨ ਬਣਿਆ ਹੋਇਆ। ਨੈਕ ਤੇ ਬਹੁਤ ਪਿਆਰਾ ਡਿਜ਼ਾਈਨ ਆ ਜੀ, ਤੇ ਸਾਰੇ ਦੇ ਵਿੱਚ ਰਹੇਗੀ ਬੂਟੀ, ਨੀਚੇ ਬਣਿਆ ਹੋਇਆ ਘੇਰਾ। ਠੀਕ ਹੈ, ਲੁੱਕ ਦੇਖੋ ਸੂਟ ਦੀ ਕਿੰਨੀ ਸੋਹਣੀ ਲੱਗਦੀ ਆ। ਸਿਲਕ ਦੀ ਸਲਵਾਰ ਆ ਜੀ ਨਾਲ, ਤੇ ਨਾਲ ਤੁਹਾਨੂੰ ਮਿਲ ਜਾਏਗਾ ਸਾਰਾ ਹੀ ਫਰੰਟ ਦੁਪੱਟਾ ਇਹਦਾ ਹੈਵੀ, ਐਦਾਂ ਬੂਟੀ ਸਾਰੇ ਦੁਪੱਟੇ 'ਚ ਰਹੇਗੀ। ਬਹੁਤ ਪਿਆਰੀ ਜਿਹੀ ਕਲੈਕਸ਼ਨ ਹੈ ਜੀ। 3600 ਦੇ ਵਿੱਚ ਰਹਿਣਗੇ ਸੂਟ। ਇੱਕ ਕਲਰ ਆ ਜਾਏਗਾ ਪੀਕੌਕ, ਠੀਕ ਹੈ, ਇੱਕ ਕਲਰ ਆ ਜਾਏਗਾ ਜੀ ਯੈਲੋ, ਤੇ ਇੱਕ ਤੁਹਾਨੂੰ ਇਹ ਮਿਲ ਜਾਏਗਾ ਰਸਟੀ ਔਰੇਂਜ ਕਲਰ। ਇਹ ਵਾਲਾ ਕਲਰ ਵੀ ਬਹੁਤ ਸੋਹਣਾ ਹੈ। ਇਹ ਹੈਗੇ ਨੇ ਇਹਦੇ ਵਿੱਚ ਚਾਰ ਕਲਰ। 3600 ਪ੍ਰਾਈਸ ਦੇ ਨਾਲ ਸ਼ਿਪਿੰਗ ਸਭ ਦੀ ਅਲੱਗ ਤੋਂ ਰਹੇਗੀ ਜੀ।
ਨੈਕਸਟ ਦਿੰਦੇ ਆ ਜੀ ਤੁਹਾਨੂੰ ਥ੍ਰੈਡ ਵਰਕ ਦੇ ਨਾਲ। ਸਟੱਫ ਸੇਮ ਰਹੇਗਾ, ਪ੍ਰਾਈਸ ਸੇਮ ਰਹੇਗਾ ਜੀ। ਇਹ ਰਹੇਗੀ ਸਲਵਾਰ, ਬਹੁਤ ਸੋਹਣਾ ਜਿਹਾ ਸ਼ੇਡ ਹੈ ਇਹ। ਇੱਦਾਂ ਬਣੀ ਹੋਈ ਹੈ ਲੁੱਕ ਸੂਟ ਦੇ। ਨੈਕ ਦੇਖੋ ਪਹਿਲਾਂ ਤਾਂ ਕਿੰਨਾ ਪਿਆਰਾ ਡਿਜ਼ਾਈਨ ਕੀਤਾ ਹੋਇਆ, ਤੇ ਫਿਰ ਹੈਗੇ ਨੇ ਜੀ ਦੋ ਫੁੱਲ ਇਹਦੇ ਘੇਰੇ ਤੇ, ਜਿਹੜੀ ਆਪਣੀ ਥਾਈਜ਼ ਕੋਲ ਆਣੇ ਆ, ਤੇ ਫਿਰ ਨੀਚੇ ਹੈਵੀ ਚ ਬਣਿਆ ਹੋਇਆ ਇਹਦਾ ਘੇਰਾ। ਠੀਕ ਹੈ, ਲੁੱਕ ਬਹੁਤ ਪਿਆਰੀ ਹੈ ਸੂਟ ਦੀ, ਬਹੁਤ ਸੋਹਣਾ ਸੂਟ ਹੈ ਜੀ। ਬਣਨ ਤੋਂ ਬਾਅਦ ਬਹੁਤ ਪਿਆਰਾ ਪੀਸ ਆਏਗਾ। ਇੱਦਾਂ ਰਹਿਣਗੇ ਇਹ ਦੁਪੱਟੇ। ਫੋਰ ਸਾਈਡ ਵਰਕ ਹੈ ਤੇ ਵਿੱਚ ਸਾਰੇ ਚ ਬੂਟੇ ਆ। ਠੀਕ ਹੈ, ਤੇ ਪ੍ਰਾਈਸ ਸੇਮ ਹੀ ਰਹੇਗਾ ਜੀ 3600। ਕਲਰ ਦੇਖੋ ਕਿੰਨਾ ਸੋਹਣਾ ਰਸਟੀ ਜਿਹਾ ਸ਼ੇਡ ਹੈ ਇਹ। ਠੀਕ ਹੈ, ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹ ਨਿਓਨ ਕਲਰ ਇਹਦੇ ਵਿੱਚ। ਇਸ 'ਚ ਤੁਹਾਨੂੰ ਤਿੰਨ ਕਲਰ ਮਿਲਣਗੇ ਤੇ ਪ੍ਰਾਈਸ ਸੇਮ ਰਹੇਗਾ ਜੀ 3600। ਨੈਕਸਟ ਦੇ ਰਹੇ ਹਾਂ ਸਰਵੋਸਕੀ ਵਰਕ ਤੇ। ਪਹਿਲਾਂ ਤਾਂ ਸਟੱਫ ਹੀ ਬਹੁਤ ਸੋਹਣਾ ਹੈ ਤੇ ਉੱਪਰੋਂ ਵਰਕ ਦੇਖੋ, ਸਰਵੋਸਕੀ ਦਾ ਵਰਕ ਹੈ ਜੀ। ਬਹੁਤ ਪਿਆਰਾ ਸੂਟ ਰੈਡੀ ਹੋਇਆ ਹੋਇਆ ਤੇ ਇਹਦਾ ਮੈਂ ਤੁਹਾਨੂੰ ਦਿਖਾਨੀ ਆ ਸਟਾਈਲ ਸੂਟ ਦਾ। ਜਿਹੜੀ ਸ਼ਰਟ ਹੈ ਜੀ ਔਰਗੈਂਜ਼ਾ ਤੇ ਬਣੀ ਹੋਈ ਆ, ਲਾਈਨਿੰਗ ਵਾਲੀ ਸ਼ਰਟ ਆ। ਦੇਖੋ ਕਿੰਨੀ ਪਿਆਰੀ ਲਾਈਨਿੰਗ ਵਾਲਾ ਸਟੱਫ ਹੈ ਇਹ। ਸਾਰੀ ਫਰੰਟ ਹੈਵੀ ਆ ਤੇ ਘੇਰਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਇਸ ਦਾ। ਇਹ ਹੈਗੀ ਆ ਜੀ ਸਲਵਾਰ ਮਹਿੰਦੀ ਸ਼ੇਡ ਦੇ ਵਿੱਚ ਤੇ ਦੁਪੱਟੇ ਦੀ ਲੁੱਕ ਦੇਖਿਓ, ਬਹੁਤ ਸੌਫਟ ਸਟੱਫ ਦੇ ਵਿੱਚ ਦੁਪੱਟੇ ਨੇ, ਪਿਓਰ ਔਰਗੈਂਜ਼ਾ ਸੌਫਟ ਦੇ ਵਿੱਚ। ਫੋਰ ਸਾਈਡ ਬਹੁਤ ਪਿਆਰਾ ਸਰਵੋਸਕੀ ਦਾ ਵਰਕ ਆ ਤੇ ਦੁਪੱਟੇ ਦੀ ਲੁੱਕ ਬਹੁਤ ਸੋਹਣੀ ਆ, ਇੱਕ ਅਲੱਗ ਜਿਹਾ ਡਿਜ਼ਾਈਨ ਆ। ਕਲਰ ਹੈਗੇ ਆ, ਗਾਜਰੀ ਜਿਹਾ ਸ਼ੇਡ ਮਿਲ ਜਾਂਦਾ, ਇਹ ਪਰਪਲ ਮਿਲ ਜਾਂਦਾ ਜੀ ਤੇ ਇੱਕ ਮਿਲ ਜੇਗਾ ਯੈਲੋ ਸ਼ੇਡ। ਇਹ ਸਾਰੇ ਕਲਰ ਨੇ ਇਹ ਵਾਲੇ ਡਿਜ਼ਾਈਨ 'ਚ। ਠੀਕ ਹੈ, ਪ੍ਰਾਈਸ 3600।
ਨੈਕਸਟ ਫਿਰ ਤੋਂ ਗਲਾਸ ਟਿਸ਼ੂ। ਇਹ ਵਾਲਾ ਸੂਟ ਵੀ ਆਪਣਾ ਕਾਫੀ ਸੇਲ ਹੁੰਦਾ, ਕੁਛ ਅਲੱਗ ਪਾਣਾ ਜੇ। ਇਹ ਹੈਗਾ ਜੀ ਗਲਾਸ ਟਿਸ਼ੂ ਦੀ ਸ਼ਰਟ ਤੇ ਨੀਚੇ ਪੇਂਟ ਕੀਤਾ ਹੋਇਆ, ਘੇਰਾ ਪੇਂਟ ਆ, ਪਲੱਸ ਆਰੀ ਦੇ ਵਰਕ ਦੇ ਨਾਲ ਆ ਜੀ। ਠੀਕ ਹੈ, ਸਾਰੇ ਹੀ ਹੈਂਡ ਦਾ ਵਰਕ ਕੀਤਾ ਹੋਇਆ ਉੱਪਰ। ਸਲਵਾਰ ਮਿਲ ਜਾਏਗੀ ਸਿਲਕ ਦੀ ਤੇ ਦੁਪੱਟਾ ਤੁਹਾਨੂੰ ਐਦਾਂ ਪੇਂਟ ਵਾਲਾ ਮਿਲ ਜਾਏਗਾ ਡਿਜ਼ਾਈਨ। ਸਾਰੇ ਚ ਬੂਟੇ ਆ, ਪੱਲਿਆਂ ਤੇ ਇਹ ਡਿਜ਼ਾਈਨ ਆ। ਸੇਮ ਹੀ ਪ੍ਰਾਈਸ ਆ, 3600 ਚ ਪੇਂਟ ਵਾਲਾ ਸੂਟ। ਇਹ ਤੁਹਾਨੂੰ ਕਲਰ ਮਿਲ ਜਾਣਗੇ, ਪਰਪਲ ਸ਼ੇਡ ਆ, ਠੀਕ ਹੈ। ਇਹ ਸਾਰੇ ਕਲਰ ਨੇ ਜੀ, ਇੱਕ ਕਲਰ ਗੋਲਡਨ ਆ। 3600 ਪ੍ਰਾਈਸ ਦੇ ਨਾਲ ਇੱਕ ਡਿਜ਼ਾਈਨ ਹੋਰ ਦਿੰਨੇ ਆ, ਪੈਚ ਪਲੱਸ ਸਰਵੋਸਕੀ। ਇਹ ਹੈਗਾ ਜੀ ਪੈਚ ਦਾ ਵਰਕ ਤੇ ਉੱਪਰ ਸਰਵੋਸਕੀ ਦਾ ਕੰਮ ਕੀਤਾ ਹੋਇਆ। ਇਦਾਂ ਦੇ ਸੂਟ ਅਗਰ ਤੁਸੀਂ ਨਾਈਟ ਫੰਕਸ਼ਨ 'ਚ ਪਾਉਂਦੇ ਹੋ ਤਾਂ ਹੋਰ ਵੀ ਸੋਹਣੇ ਲੱਗਦੇ ਆ। ਦੇਖੋ ਜੀ ਸੂਟ, ਬਹੁਤ ਪਿਆਰਾ ਪੀਸ ਆ, ਬਹੁਤ ਸੋਹਣਾ ਕਲਰ ਹੀ ਬਹੁਤ ਸੋਹਣਾ ਹੈ ਤੇ ਉੱਪਰੋਂ ਸਟਾਈਲ ਹੀ ਬਹੁਤ ਸੋਹਣਾ ਹੈ। ਪੈਚ ਵਰਕ ਦੇ ਨਾਲ ਆ, ਇਹ ਸੇਮ ਕਲਰ ਆਏਗਾ ਜੀ ਜਦੋਂ ਆਪਾਂ ਲਾਈਨਿੰਗ ਲਗਾਵਾਂਗੇ ਤੇ ਦੁਪੱਟਾ ਮਿਲੇਗਾ ਤੁਹਾਨੂੰ ਫੋਰ ਸਾਈਡ। ਗਲਾਸ ਦਾ ਸਟੱਫ ਹੈ ਸ਼ਰਟ ਦਾ, ਬਹੁਤ ਸੌਫਟ ਜੀ ਗਲਾਸ ਆ ਤੇ ਗਲਾਸ ਦਾ ਹੀ ਰਹੇਗਾ ਦੁਪੱਟਾ। ਇਦਾਂ ਦੀ ਲੁੱਕ ਹੈ ਜੀ ਸੂਟ ਦੀ। ਇਸ ਤੁਹਾਨੂੰ ਕਲਰ ਲੱਡੂ ਰੰਗਾ, ਯੈਲੋ, ਖੱਟਾ ਯੈਲੋ ਜੋ ਬੋਲਦੇ ਆ ਜਿਹਨੂੰ, ਤੇ ਰਾਮਾ ਗ੍ਰੀਨ, ਇਹ ਕਲਰ ਮਿਲ ਜਾਣਗੇ ਜੀ। ਨੈਕਸਟ ਡਿਜ਼ਾਈਨ ਦੇਖੋ, ਘੇਰਾ ਦੇਖੋ ਪਹਿਲਾਂ ਪਏ ਸੂਟ ਦਾ, ਬਹੁਤ ਪਿਆਰਾ ਜਿਹਾ ਪੀਸ ਆ, ਉੱਪਰੋਂ ਕਲਰ ਵੀ ਬਹੁਤ ਸੋਹਣਾ ਹੈ। ਇਹ ਹੈਗਾ ਥ੍ਰੈਡ ਵਰਕ ਦੇ ਨਾਲ ਸਰਵੋਸਕੀ, ਸਾਰਾ ਫਰੰਟ ਆ ਸ਼ਰਟ ਦਾ। ਘੇਰਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਸਟਿਚਿੰਗ ਤੋਂ ਬਾਅਦ ਬਹੁਤ ਸੋਹਣੀ ਲੁੱਕ ਆਣੀ ਆ ਸੂਟ ਦੀ। ਸਲਵਾਰ ਹੈ ਜੀ ਨਾਲ ਸਿਲਕ ਦੀ ਤੇ ਦੁਪੱਟਾ ਦੇਖਿਓ, ਦੁਪੱਟਾ ਤੁਹਾਨੂੰ ਵਨ ਸਾਈਡ ਬਾਰਡਰ ਮਿਲੇਗਾ, ਤਾਂ ਜੋ ਤੁਸੀਂ ਸਾਈਡ ਤੇ ਲੈਣਾ ਜਾਂ ਸਿਰ ਤੇ ਲੈਣਾ, ਇਹ ਵਨ ਸਾਈਡ ਹੈਵੀ ਬਾਰਡਰ ਮਿਲ ਜਾਏਗਾ, ਬਾਕੀ ਚ ਬੂਟੀ ਮਿਲੇਗੀ ਜੀ।
ਇਹ ਹੈਗਾ ਇਹਦਾ ਸੈਕਿੰਡ ਕਲਰ, ਥਰਡ ਕਲਰ ਤੇ ਫੋਰਥ ਕਲਰ। ਸਾਰੇ ਕਲਰ ਨੇ ਜੀ। ਤੇ 3600 ਇਹਨਾਂ ਸੂਟਾਂ ਦਾ ਪ੍ਰਾਈਸ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.